ਮਾਮਲਾ ਅੰਮ੍ਰਿਤਸਰ ਦੇ ਲੋਹਾਰਾ ਕਾ ਰੋਡ ਤੋਂ ਸਾਹਮਣੇ ਆਇਆ ਜਿੱਥੇ ਕਿਸਾਨ ਜਥੇਬੰਦੀਆਂ ਦੇ ਵੱਲੋਂ ਫੂਡ ਸਪਲਾਈ ਇਨਸਪੈਕਟਰ ਨੂੰ ਨਾਂ ਲੈ ਕੇ ਵੱਖ-ਵੱਖ ਗੈਸ ਏਜੰਸੀਆਂ ਦੇ ਸਪਲਾਈ ਆਟੋ ਸੜਕ ਦੇ ਕਿਨਾਰੇ ਖੜੇ ਕਰਕੇ ਜਦ ਜਾਂਚ ਕੀਤੀ ਗਈ ਤਾਂ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ ਜਰ ਸਰਲ ਜਾਂਚ ਦੇ ਵਿੱਚ ਮੌਕੇ ਤੇ ਸਿਲੰਡਰ ਤੋਲਣ ਤੇ ਘਰੇਲੂ ਗੈਸ ਸਿਲੰਡਰਾਂ ਦੇ ਵਿੱਚ 2 ਤੋਂ 6 ਕਿਲੋ ਤੱਕ ਗੈਸ ਜਿਹੜੀ ਉਹ ਘੱਟ ਪਾਈ ਗਈ ਹੈ ਇਸ ਮੌਕੇ ਕਾਰਵਾਈ ਕਰਦਿਆਂ ਫੂਡ ਸਪਲਾਈ ਇਨਸਪੈਕਟਰ ਸੰਦੀਪ ਲੂਥਰਾ ਨੇ ਦੱਸਿਆ ਕਿ ਕਿਸਾਨ ਜਥੇਬੰਦੀਆਂ ਦੀ ਸ਼ਿਕਾਇਤ ਉੱਪਰ ਜਦੋਂ ਘਰੇਲੂ ਗੈਸ ਸਿਲੰਡਰ ਸਪਲਾਈ ਕਰਨ ਵਾਲੀਆਂ ਗੱਡੀਆਂ ਦੀ ਜਾਂਚ ਕੀਤੀ ਗਈ ਤਾਂ 10 ਦੇ ਕਰੀਬ ਸਿਲੰਡਰਾਂ ਦੇ ਵਿੱਚੋਂ 2 ਤੋਂ 6 ਕਿਲੋ ਤੱਕ ਗੈਸ ਜਿਹੜੀ ਹੈ ਘੱਟ ਪਾਈ ਗਈ ਤੇ ਇਸ ਸਬੰਧੀ ਮੌਕੇ ਤੇ ਉਹਨਾ ਕਾਰਵਾਈ ਕਰਨ ਸੰਬੰਧੀ ਰਿਪੋਰਟ ਵੀ ਬਣਾ ਲਈ ਹੈ ਤੇ ਇਸ ਸਬੰਧੀ ਗੱਲਬਾਤ ਕਰਦੇ ਹਾਂ ਕਿਸਾਨ ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਉਹਨਾਂ ਨੂੰ ਵਾਰ-ਵਾਰ ਸ਼ਿਕਾਇਤਾਂ ਆ ਰਹੀਆਂ ਸਨ ਕਿ ਪਿੰਡਾਂ ਦੇ ਵਿੱਚ ਗੈਸ ਸਪਲਾਈ ਸਿਲੰਡਰਾਂ ਦੇ ਵਿੱਚ ਗੈਸ ਘੱਟ ਪਾਈ ਜਾ ਰਹੀ ਹੈ ਤੇ ਤਕਰੀਬਨ ਕੰਟਰੋਲ ਰੇਟ ਤੋਂ 30 ਤੋਂ 40 ਰੁਪਏ ਸਿਲੰਡਰ ਵਾਧੂ ਵੇਚਿਆ ਜਾ ਰਿਹਾ ਹੈ ਇਸ ਸਬੰਧੀ ਉਹਨਾਂ ਫੂਡ ਸਪਲਾਈ ਇਨਸਪੈਕਟਰ ਦੇ ਨ ਬਾਤ ਕੀਤੀ ਤੇ ਜਦ ਮੌਕੇ ਤੇ ਸਿਲੰਡਰ ਦੀ ਜਾਂਚ ਹੋਈ ਤਾਂ ਉਹਨਾਂ ਦੇ ਵਿੱਚ ਗੈਸ ਘੱਟ ਪਾਈ ਗਈ ਹੈ ਤੇ ਉਹਨਾਂ ਜਨਤਾ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਜਾਗਰੂਕ ਰਹਿਣ ਤੇ ਅਜੇ ਹੀ ਠੱਗੀ ਤੋਂ ਬਚਣ ਮੈਂ ਮਨਦੀਪ ਸਿੰਘ ਕਲੀਅਰ ਕਿਸਾਨ ਹੋਣ ਸਰਵ ਕਮੇਟੀ ਸੂਬਾ ਸੈਕਟਰੀ ਤੇ ਪੰਜਾਬ ਤੋਂ ਹਾਂ ਅੱਜ ਅਜਿਹੀ ਗੱਡੀਆਂ ਫਰੀਕੀ ਬ੍ਰੇਕ ਨਹੀਂ ਅੱਜ ਨਿਰਮਲ ਗੈਸ ਏਜੰਸੀ ਜਿਵੇਂ ਕਿ ਸਾਡੀ ਜਥੇਬੰਦੀ ਦੇ ਕਮਹੀਨ ਚੱਲਦੀ ਪਈ ਆ ਸਰਕਾਰਾਂ ਤੋਂ ਨਾ ਝਾਕ ਕਰੋ ਆਪਣੀ ਰਾਖੀ ਆਪ ਕਰੋ ਦੇ ਤਹਿਤ 1.5 ਮਹੀਨਾ ਹੋ ਗਿਆ ਆ ਵੱਖ-ਵੱਖ ਜਗ੍ਹਾ ਤੇ ਸ਼ਾਪੇਮਾਰੀ ਚੱਲਦੀ ਪਈ ਸਰਦਾਰ ਬਜੇਤਰ ਸਿੰਘ ਗੋੜਲਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੀ ਟੀਮ ਆਪਣੇ ਤੌਰ ਤੇ ਤੇ ਗੱਡੀਆਂ ਦੀ ਚੈਕਿੰਗ ਕਰਾਉਂਦੇ ਆ ਬਹੁਤ ਸਾਰੀ ਕਾਰਵਾਈ ਹੋ ਵੀ ਚੁੱਕੀ ਅੱਜ ਨਿਰਮਲ ਗੈਸ ਏਜੰਸੀ ਤੇ ਤੇ ਐਮ ਐਮ ਗੈਸ ਏਜੰਸੀ ਦੀਆਂ ਗੱਡੀਆਂ ਘੇਰੀਆਂ ਗਈਆਂ ਜਿਨ੍ਹਾਂ ਵਿੱਚ ਕਾਫੀ ਵੱਡੀ ਮਾਤਰਾ ਵਿੱਚ 3-3 ਕਿਲੋ 2.5-2.5 ਕਿਲੋ ਤੇ ਕੁਝ ਦੇ ਵਿੱਚ 26.700 ਕਿਲੋ ਵੀ ਗੈਸ ਨਿਕਲੀ ਹੈ ਜਿਹੜਾ ਕਿ ਲੋਕਾਂ ਦੀਆਂ ਜੇਬਾਂ ਤੇ ਬਹੁਤ ਹੀ ਵੱਡਾ ਡਾਕਾ ਆ ਜਿਹੜਾ ਕਿ ਸਰਕਾਰਾਂ ਇਹ ਦਾਵਾ ਕਰਕੇ ਆਈਆਂ ਸੀ ਜਿਵੇਂ ਭਗਵੰਤ ਮਾਨ ਸਰਕਾਰ ਇਹ ਦਾਵਾ ਕਰਕੇ ਆਈ ਸੀ ਵੀ ਅਸੀਂ ਲੋਕਾਂ ਦੇ ਹੱਕਾਂ ਦੀ ਰਾਖੀ ਕਰਾਂਗੇ ਅੱਜ ਉਹ ਕਿੱਥੇ ਆ ਸਰਕਾਰ ਆ ਜੋ ਐਮਐਲਏ ਕਿੱਥੇ ਆ ਜੋ ਪ੍ਰਸ਼ਾਸਨ ਕਿੱਥੇ ਆ ਜਿਹੜੇ ਏਸੀ ਦਫ਼ਤਰਾਂ ਦੇ ਵਿੱਚ ਇੰਨੀ ਜ਼ਿਆਦਾ 쿨ਿੰਗ ਦੇ ਵਿੱਚ ਬੈਠੇ ਹੁੰਦੇ ਵੀ ਜਦੋਂ ਉਹਨਾਂ ਨੂੰ ਬਾਹਰ ਨਿਕਲਦੇ ਆ ਤੇ ਇੱਕਦਮ ਘਬਰਾਹਟ ਹੁੰਦੀ ਆ ਤੇ ਅਸੀਂ ਇਹ ਆਪਣਾ ਫਰਜ਼ ਸਮਝਦੇ ਹੋਏ ਜਿਹੜਾ ਕਿਸਾਨਾਂ ਦੇ ਕਿਸਾਨ ਨੌਜਵਾਨਾਂ ਦੀ ਸਮਿਟੀ ਆ ਆਪਣਾ ਹੱਕ ਸਮਝਦੇ ਹੋਏ ਜਿਹੜੇ ਲੋਕਾਂ ਦੀ ਹੱਕਾਂ ਦੀ ਰਾਖੀ ਲਈ ਅਸੀਂ ਇਹ ਕਮੇਟੀ ਦਾ ਗਠਨ ਕੀਤਾ ਸੀ ਉਹਦੇ ਤੇ ਪੂਰਾ ਉਤਰਦੇ ਅੱਜ ਅਸੀਂ ਇਹ ਕਾਰਵਾਈ ਕਰਦੇ ਪਏ ਆ ਤੇ ਜਿਹਦੇ ਵਿੱਚ ਪ੍ਰਸ਼ਾਸਨ ਬੁਲਾ ਲਿਆ ਕਿਹਾਇਆ ਤੇ ਹੁਣ ਜੋ ਕਾਨੂੰਨੀ ਕਾਰਵਾਈ ਹੈ ਏਜੰਸੀਆਂ ਉਤੇ ਕਰ ਦਿੱਤੀ ਜਾਊਗੀ ਫੂਡ ਸਪਲਾਈ ਦੇ ਅਫਸਰ ਆਏ ਆ ਉਹਨਾਂ ਨੇ ਆਪਣੀ ਜੋ ਵੀ ਕਾਨੂੰਨੀ ਕਾਰਵਾਈ ਕਾਗਜ਼ੀ ਕਾਰਵਾਈ ਉਹ ਕਰਦੇ ਪਏ ਆ ਪਰ ਮੇਰਾ ਇਹ ਕਹਿਣਾ ਹੈ ਕਿ ਜਦੋਂ ਉਹਨਾਂ ਨੂੰ ਬੁਲਾਇਆ ਜਾਵੇ ਉਦੋਂ ਆਉਂਦਾ ਸਾਰਾ ਕੰਮ ਉਹਨਾਂ ਦਾ ਹੈ ਉਹਨਾਂ ਨੂੰ ਚਾਹੀਦਾ ਵੀ ਇਹ ਕੰਮ ਜਿਹੜੇ ਸ਼ਰੀਆਮ ਚੱਲਦੇ ਪਏ ਆ ਕੋਈ ਮਾਫੀਆ ਨੂੰ ਬਹੁਤ ਕੋਈ ਡਰ ਹੀ ਨਹੀਂ ਰਹਿ ਗਿਆ ਲੋਕਾਂ ਦੇ ਜਿਹੜੇ ਚੁੱਲ੍ਹੇ ਆ ਉਹ ਬੁਝਾਉਣ ਤੱਕ ਸਰਕਾਰ ਤੁਲੀ ਹੋਈ ਆ ਵੀ ਲੋਕਾਂ ਨੇ ਚੁੱਲ੍ਹੇ ਪੂਰੀ ਤਰ੍ਹਾਂ ਨਾਲ ਬੁਝਾ ਦਿੱਤੇ ਜਾਣ ਕਿਤੇ ਲੋਕ ਆਪਣੀ ਇਹ ਰੋਟੀ ਪਕਾ ਕੇ ਨਾ ਖਾ ਲੈਣ ਜਿਹੜਾ ਗਰੀਬ ਰਿਸ਼ਕੇ ਵਾਲਾ ਆ ਜਿਹੜਾ ਗਰੀਬ ਦਿਹਾੜੀਦਾਰ ਆ ਉਹਦੇ ਨੂੰ 900 ਰੁਪਿਆ ਜਦਕੀ ਸਿਲੰਡਰ ਦਾ ਰੇਟ 840 45 ਰੁਪਏ ਉਹਨਾਂ ਕੋਲ 900 ਰੁਪਿਆ ਲਿਆ ਜਾ ਰਿਹਾ ਤੇ ਜਿਹੜਾ ਅੱਜ ਗੈ ਉਹ ਮੋੜੇ ਤੇ ਲੱਦੇ ਆ ਡਿਲੀਵਰੀ ਕਰਨ ਜਾ ਰਿਹਾ ਸਿਲੰਡਰ ਲਵਾ ਕੇ ਤਲਾਇਆ ਗਿਆ ਜਿਹੜਾ ਕਿ 26 ਕਿਲੋ ਗੈਸ ਨਿਕਲੀ ਜਿਹਦੇ ਵਿੱਚ ਅੱਜ ਸਰ ਆਪਣਾ ਨਾਮ ਤੇ ਆਪਣਾ ਵਾਸਤਾ ਜਿਹੜਾ ਮੈਂ 75 ਸਿੰਘ ਕੋਟਲਾ ਸੁਭਾ ਪ੍ਰਧਾਨ ਕਿਸਾਨ ਨੌਜਵਾਨ ਸੰਘਰਸ਼ਮਣੀ ਪੰਜਾਬ ਤੋਂ ਵੇਖੋ ਸਾਡੀ ਸਾਡੇ ਪਿਛਲੇ ਲੰਮੇ ਸਮੇਂ ਤੋਂ ਅਸੀਂ ਕੰਪਲੇਂਟਾਂ ਕੀਤੀਆਂ ਫੂਡ ਸਪਲਾਈ ਮਹਿਕਮੇ ਨੂੰ ਜਿਹੜੀਆਂ ਗੈਸ ਘੱਟ ਪਿੰਡਾਂ ਦੇ ਵਿੱਚ ਸਪਲਾਈ ਹੋ ਰਹੀ ਔਰ ਰੇਟ ਜਿਹੜਾ 33 40 40 ਰੁਪਏ ਲੋਕਾਂ ਕੋਲੋਂ ਵੱਧ ਲਿਆ ਜਾ ਰਿਹਾ ਜਿਹੜਾ ਪਰਚੀ ਰੇਟ ਤੋਂ ਤੋਂ ਲੋਕਾਂ ਨੂੰ ਇਹ ਗੱਲ ਕਹੇ ਜਾ ਰਹੇ ਆ ਗੱਡੀਆਂ ਵਾਲੇ ਜਾ ਕੇ ਘਰਾਂ 'ਚ ਕਹਿੰਦੇ ਅਸੀਂ ਕਿਰਾਇਆ ਲੈ ਰਹੇ ਆਂ ਜਦ ਕਿ ਕਿਰਾਇਆ ਜਿਹੜਾ ਆ ਉਹ ਗੱਡੀ ਦੇ ਪਰਚੀ ਦੇ ਵਿੱਚ ਲੱਗ ਕੇ ਆਉਂਦਾ ਤੇ ਇਸ ਕਰਕੇ ਅਸੀਂ ਜਿਹੜੀ ਪਿਛਲੇ ਦਿਨਾਂ ਤੋਂ ਮੁਹਿੰਮ ਚਲਾਈ ਸੀ ਇੱਕ ਫੂਡ ਸਪਲਾਈ ਵਿਭਾਗ ਨੂੰ ਇਹ ਕੰਪਲੇਂਟ ਦਿੱਤੀ ਸੀ ਦੂਸਰੀ ਕੰਪਲੇਂਟ ਸੀ ਦੁੱਧ ਦੀ ਔਰ ਦੁੱਧ ਦੇ ਉੱਤੇ ਵੀ ਜਿਹੜੀ ਕਾਰਵਾਈ ਤੁਹਾਡੇ ਸਾਹਮਣੇ ਕੈਮੀਕਲ ਦੇ ਉੱਤੇ ਕਰਵਾ ਰਹੇ ਆਂ ਔਰ ਜਿਵੇਂ ਰੋਜ਼ ਦੇ ਰੋਜ਼ ਅਸੀਂ ਗੱਡੀਆਂ ਤੋਰ ਰਹੇ ਅੱਜ ਅਸੀਂ ਲੋਹਾਰ ਕਾ ਰੋਡ ਤੋਂ ਨਿਕਲੇ ਸੀਗੇ ਆਰਐਸ ਅੰਮ੍ਰਿਤਸਰ ਨੂੰ ਜਾ ਰਹੇ ਰਸਤੇ ਦੇ ਵਿੱਚ ਦੋ ਗੱਡੀਆਂ ਮਿਲੀਆਂ ਇੱਕ ਨਰਮਲ ਗੈਸ ਏਜੰਸੀ ਇੱਕ ਐਮਐਮ ਗੈਸ ਏਜੰਸੀ ਔਰ ਉਹਨਾਂ ਦੋਨਾਂ ਦੀਆਂ ਗੱਡੀਆਂ ਤੋਲਿਆ ਗਿਆ ਨਰਮਲ ਗੈਸ ਏਜੰਸੀ ਦੇ ਜਿਹੜੇ ਉਹ ਸਿਲੰਡਰ ਆ ਉਹ ਤੁਸੀਂ ਵੇਖ ਰਹੇ ਹੋ ਕਿਸੇਜੋ 6 ਕਿਲੋ ਘੱਟਿਆ ਕਿਸੇਜੋ 4 ਕਿਲੋ ਘੱਟਿਆ ਕਿਸੇਜੋ 3.5 ਕਿਲੋ ਘੱਟਿਆ ਅਸੀਂ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਜਾਗਰੂਤ ਹੋ ਨਾ ਤੇ ਇਹਨਾਂ ਨੂੰ ਪੈਸੇ 844 ਰੁਪਏ ਤੋਂ ਪੈਸੇ ਵੱਧ ਦਿਓ ਔਰ ਉਹ ਜਿਹੜਾ ਸਿਲੰਡਰ ਆ ਉਹ ਤੋਲ ਕੇ ਲਓ ਕਿਉਂਕਿ ਜਿਹੜੀ ਪੂਰੀ ਦੁਨੀਆ ਆ ਉਹ ਜਾਗਰੂਤ ਹੋ ਕੇ ਇਹ ਜਿਹੜੀ ਬਹੁਤ ਵੱਡੀ ਜਿਹੜੀ ਆ ਬਹੁਤ ਤੁਹਾਡੇ ਜਿਹੜੇ ਲੁੱਟਿਆ ਇਸ ਲੁੱਟ ਤੋਂ ਜਿਹੜੀ ਆ ਉਹ ਬਚ ਸਕੇ ਕਿਉਂਕਿ ਜਿਹੜੀ ਲੁੱਟਿਆ ਇਹ ਮੰਤਰੀ ਔਰ ਜਿਹੜੇ ਪ੍ਰਸ਼ਾਸਨ ਆ ਇਹ ਨਾਲ ਮਿਲ ਕੇ ਜਿਹੜਾ ਇਹ ਕਰ ਰਿਹਾ ਆ ਇਸ ਕਰਕੇ ਅਸੀਂ ਜਿਹੜਾ ਇਹ ਪ੍ਰਸ਼ਾਸਨ ਦਾ ਜਿਹੜਾ ਉਹ ਪਰਦਾ ਫਾਸਟ ਕਰਦੇ ਆ ਔਰ ਜਿਹੜਾ ਮੰਤਰੀ ਮੰਡਲ ਆ ਜਿਨ੍ਹਾਂ ਦੀਆਂ ਡਿਊਟੀਆਂ ਬੰਦੀਆਂ ਨੇ ਉਹ ਡਿਊਟੀਆਂ ਉਹ ਨਹੀਂ ਨਿਭਾ ਰਹੇ ਉਹ ਸਾਨੂੰ ਆਮ ਜਨਤਾ ਨੂੰ ਆਮ ਪਬਲਿਕ ਨੂੰ ਨਿਭਾਉਣੀਆਂ ਪੈਂਦੀਆਂ ਨੇ ਇਸ ਕਰਕੇ ਅਸੀਂ ਪਬਲਿਕ ਨੂੰ ਅਪੀਲ ਕਰਦੇ ਆ ਕਿ ਕਿਸੇ ਤੇ ਬਿਨਾ ਆਸ ਰੱਖੋ ਆਪਣੀ ਰਾਖੀ ਜਿਹੜੀ ਆਪ ਕਰੋ ਆਪਣੀ ਰਾਖੀ ਜਿਹੜੀ ਆ ਉਹ ਸਿਲੰਡਰ ਤੋੜ ਕੇ ਲਓ ਔਰ ਜਿਹੜਾ ਦੁੱਧ ਆ ਕੈਮੀਕਲ ਦੁੱਧ ਉਹਦੇ ਰੋਜ਼ ਦੇ ਰੋਜ਼ ਸੈਂਪਲ ਭਰਾਇਆ ਕਰੋ ਕਿਉਂਕਿ ਜਿਹੜੇ ਤੁਹਾਡੇ ਬੱਚਿਆਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਆਮ ਕੈਂਸਰ ਦੇ ਸ਼ਿਕਾਰ ਹੋ ਰਹੇ ਨੇ ਵੇਖੋ ਹਸਪਤਾਲ ਦੇ ਹਸਪਤਾਲ ਕੈਂਸਰ ਨਾਲ ਭਰੇ ਜਾ ਰਹੇ ਨੇ ਔਰ ਜਿਹੜੇ ਮਹਿਕਮੇ ਕੰਮ ਕਰਦੇ ਨਹੀਂ ਦਿੱਸਦਾ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਦੇ ਆ ਤੁਹਾਡੇ ਮਾਦੀਮ ਰਹੀ ਕਿ ਜਿਹੜੇ ਵੱਧ ਤੋਂ ਵੱਧ ਇਹਨਾਂ ਗੱਲਾਂ ਦਾ ਧਿਆਨ ਰੱਖੋ ਇਹਨੀਆਂ ਬੇਤਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਹਾਂ ਅੱਜ ਅੱਜ ਜਿਹੜੀਆਂ ਗੱਡੀਆਂ ਤੇ ਟੋਲੀ ਆ ਇਹਦੇ ਵਿੱਚ ਜਿਹੜੀ ਤੁਸੀਂ ਵੇਖਿਆ ਕਿ 6 ਕਿਲੋ ਔਰ 3.5 ਕਿਲੋ 4 ਕਿਲੋ 2.5 ਕਿਲੋ ਗੈਸ ਘੱਟ ਪਾਈ ਗਈ ਆ ਔਰ ਉਹ ਜਿਹੜੀਆਂ ਉਹਦੇ ਵਿੱਚ ਪ੍ਰਸ਼ਾਸਨ ਆ ਰਿਹਾ ਜੋ ਬੰਦੀ ਕਾਰਵਾਈ ਪ੍ਰਸ਼ਾਸਨ ਉਹ ਇਹਦੇ ਤੇ ਕੀਤੀ ਜਾਊਗੀ ਤੁਹਾਡੇ ਲੋਕ ਕਿਨੂੰ ਕੰਮ ਕਰਦੇ ਸਾਡੇ ਉਹ ਡੀਐਫਸੀ ਅੰਮ੍ਰਿਤਸਰ ਨੂੰ ਫੋਰਸ ਸਪਲਾਈ ਜਿਹੜਾ ਡਿਸਟ੍ਰਿਕਟ ਫੋਰਸ ਸਪਲਾਈ ਅਫਸਰ ਆ ਉਹਨੂੰ ਮੰਗ ਕਰਦੇ ਪ੍ਰਸ਼ਾਸਨ ਸਰਕਾਰ ਦਾ ਪ੍ਰਸ਼ਾਸਨ ਤੋਂ ਅਸੀਂ ਮਤਲਬ ਮੰਗ ਕਰਦੇ ਆ ਜੀ ਜਿਹੜੀ ਇਹ ਆ ਕਿ ਜਿਹੜੇ ਸਾਨੂੰ ਕੰਮ ਕਰਨੇ ਪੈ ਰਹੇ ਆ ਇਹ ਪ੍ਰਸ਼ਾਸਨ ਨੂੰ ਕਰਨੇ ਚਾਹੀਦੇ ਆ ਪਿੰਡਾਂ ਦੇ ਵਿੱਚ ਨਿਕਲ ਕੇ ਜਿਹੜੀਆਂ ਗੱਡੀਆਂ ਨੇ ਇਹ ਤੋਲ ਲੈਣੇ ਚਾਹੀਦੀਆਂ ਜਿਵੇਂ ਪਰਚੀ ਨਿਕਲਦੀ ਆ ਪਰਚੀਆਂ ਦੇ ਮੁਤਾਬਕ ਪ੍ਰਸ਼ਾਸਨ ਇੱਕ ਉਹ ਜਾ ਇਹੋ ਜਾ ਮਤਲਬ ਕਮੇਟੀ ਬਣਾਵੇ ਕਿ ਉਹ ਪਿੰਡਾਂ ਦੇ ਵਿੱਚ ਘਰ-ਘਰ ਜਾਵੇ ਔਰ ਘਰ-ਘਰ ਜਾ ਕੇ ਪੁੱਛਿਆ ਜਾਵੇ ਕਿ ਤੁਹਾਡੇ ਕੋਲ ਕਿਸ ਨੇ ਪੈਸੇ ਲੈ ਗਏ ਆ ਔਰ ਤੁਹਾਨੂੰ ਜਿਹੜਾ ਗੈਸ ਆਈ ਆ ਉਹ ਜਿਹੜੀ ਉਹ ਘਟਿਆ ਕਿ ਬੁਰੀ ਆ ਉੱਚਾ ਕਿ ਕੀਤੀ ਜਾਵੇ ਤਾਨੂੰ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਦੋ ਗੱਡੀਆਂ ਇੱਥੇ ਹੈਗੀਆਂ ਵਾ ਸਿਲੰਡਰ ਜੀ ਤੇ ਆਖ ਕੇ ਮੈਂ ਚੈੱਕ ਕੀਤਾ ਦੋਵੇਂ ਗੱਡੀਆਂ ਦਾ ਤੇ 8 ਸਿਲੰਡਰਾਂ ਦਾ ਵਜ਼ਨ ਘਟਪਾਇਆ ਗਿਆ ਤੇ ਇੱਕ ਗੱਡੀ 'ਚ 8 ਸਿਲੰਡਰ ਦਾ ਤੇ ਇੱਕ ਗੱਡੀ 'ਚ 2 ਸਿਲੰਡਰ ਦਾ ਵਜ਼ਨ ਘਟਪਾਇਆ ਗਿਆ ਮੌਕੇ ਦੇ ਸਿਲੰਡਰ ਜ਼ਬਤ ਕਰ ਲਿੱਤੇ ਨੇ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਦੇ ਉਹ ਕੀਤੀ ਜਾਏਗੀ